ਮੈਂ ਤੁਹਾਡਾ ਆਪਣਾ PENDU CANADIAN ਤੇ ਪੰਜਾਬ ਆਏ ਹੋਏ ਹਾਂ। ਪੰਜਾਬ ਦੇ ਵਿੱਚ ਅਕਸਰ ਜਦੋਂ 2017 ਚ ਅਸੀਂ ਗਏ ਸੀਗੇ, ਅਸੀਂ ਜਗਬਾਣੀ ਅਖਬਾਰ ਲੱਗਿਆ ਹੁੰਦਾ ਸੀ, ਜਮਾਂ ਐਂਡ ਵਾਲਾ ਪੰਨਾ ਨਹੀਂ ਦੇਖਦੇ ਹੁੰਦੇ ਸੀ ਕਿਉਂਕਿ ਉੱਥੇ ਬਾਹਰਲੀਆਂ ਖਬਰਾਂ ਹੁੰਦੀਆਂ ਸੀਗੀਆਂ। ਜਦੋਂ ਅਸੀਂ ਬਾਹਰ ਵਗ ਗਏ, ਇੱਥੇ ਮਾਪੇ ਖਬਰਾਂ ਪੜ੍ਹਦੇ, ਅੱਜ ਕਿਸੇ ਦਾ ਐਕਸੀਡੈਂਟ ਹੋ ਗਿਆ ਕੈਨੇਡਾ 'ਚ, ਅੱਜ ਹੋ ਗਿਆ। ਮੈਂ ਅਕਸਰ ਇਮੈਜਿਨ ਕਰਦਾ ਹੁੰਦਾ ਵੀ ਜੇ ਅੱਜ ਕੱਲ੍ਹ ਉਹ ਅਖਬਾਰ ਪੜ੍ਹਦੇ ਹੋਣ ਤਾਂ ਕੀ ਹੁੰਦਾ, ਕਿਉਂਕਿ ਪਿਛਲੇ 3 ਮਹੀਨਿਆਂ 'ਚ ਜਿਹੜੀਆਂ 6 ਮੌਤਾਂ ਆਪਣੇ ਪੰਜਾਬੀਆਂ ਦੀਆਂ, 1 ਦਸੰਬਰ ਤੋਂ ਲੈ ਕੇ 15 ਤੱਕ 3 ਮੌਤਾਂ ਹੋਈਆਂ, ਜਿਨ੍ਹਾਂ ਦੇ ਵਿੱਚੋਂ 2 ਤਾਂ ਉਹਨਾਂ 'ਚੋਂ ਕਤਲ ਸੀਗੇ, ਤਿੰਨੇ ਕਤਲ ਸੀਗੇ ਆਲਮੋਸਟ। ਤੇ ਕਤਲ ਦੇ ਵਿੱਚ ਅਫਸੋਸ ਦੀ ਗੱਲ ਇਹ ਹੈ ਕਿ ਉੱਥੇ ਸੈਕੰਡ ਡਿਗਰੀ ਮਰਡਰ ਚਾਰਜ ਕੀਤਾ ਗਿਆ। ਜਿਹੜੇ ਵੀਰ ਆਪਣੇ ਇੱਥੇ ਹੈਗੇ ਨੇ ਪੰਜਾਬੀ ਬਜ਼ੁਰਗ ਵੀ ਦੇਖਦੇ ਨੇ, ਸੈਕੰਡ ਡਿਗਰੀ ਤੇ ਫਸਟ ਡਿਗਰੀ ਦੇ ਵਿੱਚ ਫਰਕ ਇਹ ਹੈ ਵੀ ਸੈਕੰਡ ਡਿਗਰੀ ਦੇ ਵਿੱਚ ਘੱਟ, ਮੰਨ ਲਓ ਗੁਨਾਹ ਥੋੜ੍ਹਾ ਹੁੰਦਾ ਉਹਨਾਂ ਦਾ ਜ਼ਿਆਦਾ, ਉਹਦੇ 'ਚ ਇਹ ਕਿਹਾ ਜਾਂਦਾ ਵੀ ਲੜਾਈ ਹੋਈ ਸੀ ਸੈਲਫ ਡਿਫੈਂਸ ਦੇ ਵਿੱਚ। ਫਸਟ ਡਿਗਰੀ ਦੇ ਵਿੱਚ ਵੱਡੀ ਤੋਂ ਵੱਡੀ ਸਜ਼ਾ ਹੁੰਦੀ ਆ, ਪਰ ਫਸਟ ਡਿਗਰੀ ਕਤਲ ਫਸਟ ਡਿਗਰੀ ਵਾਲੇ ਸੀਗੇ, ਪਰ ਕਿਸੇ ਗੋਰੇ ਨੂੰ, ਕਿਸੇ ਰੇਸਿਸਟ ਨੂੰ ਸੈਕੰਡ ਡਿਗਰੀ ਮਰਡਰ ਜਾਂ ਫਿਰ ਮੈਂਟਲੀ ਇਲ ਦੱਸਿਆ ਗਿਆ ਵੀ ਭਾਈ ਦਿਮਾਗੀ ਖਰਾਬ ਸੀ ਤਾਂ ਇਹ ਤੋਂ ਕਤਲ ਹੋ ਗਿਆ। ਉਸੇ ਤਹਿਤ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਖਬਰ ਆਈ ਸੀ, ਵਾਲਮਾਰਟ ਦੇ ਵਿੱਚ ਕੁੜੀ ਕੰਮ ਕਰਦੀ ਸੀ ਆਪਣੀ ਗੁਰਸਿਮਰਨ ਭੈਣ। ਵਾਲਮਾਰਟ ਦੇ ਵਿੱਚ ਕਿਹਾ ਜਾਂਦਾ ਕਿ ਉਹ ਜਿਹੜਾ ਓਵਨ ਹੁੰਦਾ ਉੱਥੇ ਬੇਕਰੀ ਦੇ ਵਿੱਚ ਸੈਕਸ਼ਨ ਹੁੰਦਾ, ਉਹਦੇ ਵਿੱਚ ਕੰਮ ਕਰਦੀ ਸੀਗੀ। ਕੰਮ ਕਰਦੀ ਕਰਦੀ ਨੇ ਕਹਿੰਦੀ ਵੀ ਅੰਦਰ ਚਲੀ ਗਈ ਸਫਾਈ ਕਰਨ, ਜਦ ਕਿ ਬੇਕਰੀ ਤਾਂ ਉਸ ਦਿਨ ਖੁੱਲ੍ਹੀ ਨਹੀਂ ਹੁੰਦੀ, ਪਰ ਫਿਰ ਵੀ ਕਹਿੰਦੇ ਸਫਾਈ ਕਰਦੀ ਕਰਦੀ ਉਹ ਤੋਂ ਲੌਕ ਲੱਗ ਗਿਆ, ਜਿਹਦਾ ਕਿ ਲੌਕ ਬਾਹਰਲੇ ਪਾਸੇ ਸੀਗਾ, ਤੇ ਆਪਦੇ ਆਪ ਨੂੰ ਲੌਕ ਕਰਕੇ ਉਸ ਤੋਂ ਬਾਅਦ ਪੁਲਿਸ ਨੇ ਕੋਈ CCTV ਜਨਤਕ ਨਹੀਂ ਕੀਤੀ, ਕੋਈ ਉਹਦੀ ਇਨਫੋਰਮੇਸ਼ਨ ਜਨਤਕ ਨਹੀਂ ਕੀਤੀ। ਉਹਦੀ ਮਾਂ ਵੀ ਕੁੜੀ ਦੀ ਉੱਥੇ ਹੀ ਕੰਮ ਕਰਦੀ ਸੀ, ਸਟਾਫ ਵੱਲੋਂ ਦੱਸਿਆ ਗਿਆ। ਉਸ ਤੋਂ ਬਾਅਦ ਪੁਲਿਸ ਦੇ ਆਉਣ ਤੋਂ ਪਹਿਲਾਂ ਵਾਲਮਾਰਟ ਦੇ ਸਟਾਫ ਨੇ ਵਾਲਮਾਰਟ ਦੀ ਬੇਇੱਜ਼ਤੀ ਹੋਣ ਤੋਂ, ਜਿਵੇਂ ਆਪਣੇ ਡੀ ਮਾਰਟ ਹੁੰਦਾ ਇੱਥੇ ਵਾਲਮਾਰਟ ਹੁੰਦੇ ਨੇ, ਵਾਲਮਾਰਟ ਨੇ ਆਪਣੀ ਬੇਇੱਜ਼ਤੀ ਹੋਣ ਦੇ ਡਰਨ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਸਾਫ਼ ਕਰਤਾ ਵੀ ਪਤਾ ਨਾ ਲੱਗੇ। ਹੁਣ ਇਹਦੇ ਬਾਰੇ ਕੀ ਕਹਿ ਸਕਦੇ ਹੋ ਤੁਸੀਂ ਵੀ ਸਾਡੇ ਭਾਈਚਾਰੇ ਨਾਲ ਜੇ ਇੱਦਾਂ ਦਾ ਕੁਝ ਹੁੰਦਾ ਤਾਂ ਅਸੀਂ ਇਕੱਠੇ ਕਿਉਂ ਨਹੀਂ ਹੁੰਦੇ ਬਈ? ਕਿਤੇ ਕੋਈ ਇਕੱਠਾ ਨਹੀਂ ਹੁੰਦਾ ਕਿੰਨਾ ਮਰਜ਼ੀ। ਇਹ ਹੈਲੀਫੈਕਸ ਦੀ ਨਿਊਜ਼ ਆ, ਜਿਹੜਾ ਕਿ ਵਾਲਮਾਰਟ ਕਈ ਮਹੀਨੇ ਬੰਦ, ਸ਼ਾਇਦ ਸਟਿਲ ਬੰਦ ਆ। 18 ਕੁ ਸਾਲਾਂ ਦੀ ਸੀ ਕੁੜੀ ਵਿਚਾਰੀ। ਤੇ ਉਸ ਤੋਂ ਬਾਅਦ ਪੁਲਿਸ ਨੇ ਕੋਈ, ਖਬਰਾਂ ਵਾਲੇ ਨੇ ਵੀ ਬਹੁਤ ਖਬਰ ਚੱਕੀ, ਗੋਰਿਆਂ ਨੇ ਵੀ ਬਹੁਤ ਸਾਥ ਦਿੱਤਾ ਖਬਰਾਂ ਵਾਲਿਆਂ ਨੇ, ਪਰ ਜਿਹੜਾ ਸਰਕਾਰ ਤੇ ਵਾਲਮਾਰਟ ਜਿਹੜਾ ਮਾਫੀਆ ਫੈਲਾ ਹੋਇਆ, ਉਸ ਨੇ ਇਸ ਕੁੜੀ ਦੇ ਬਾਬਤ ਕੋਈ ਉਹ ਨਹੀਂ ਕੀਤਾ। ਇਸ ਕੁੜੀ ਦੇ ਬਾਬਤ ਪੈਸੇ ਵੀ ਬਹੁਤ ਇਕੱਠੇ ਕੀਤੇ ਗਏ, ਇਹ ਵੀ ਇੱਕ ਪੱਖ ਆ। ਭਾਈਚਾਰੇ ਵੱਲੋਂ ਬਹੁਤ ਪੈਸਾ ਇਕੱਠਾ ਕੀਤਾ ਗਿਆ, ਬਹੁਤ ਜ਼ਿਆਦਾ, ਜਿਹੜਾ ਕਿ ਜਿੰਨਾ ਕਿ ਉਹਦਾ ਗੋ ਫੰਡ ਬਣਾਇਆ ਸੀਗਾ ਉਸ ਤੋਂ ਓਵਰ ਲਿਮਟ ਚਾਰਜ ਕੀਤਾ ਗਿਆ। ਇਹ ਵੀ ਇੱਕ ਟਰਸਟ ਤੋੜਨ ਦੀ ਗੱਲ ਆ ਕਮਿਊਨਿਟੀ ਦੀ, ਜਿੰਨੀ ਕੁ ਲੋੜਵੰਦ ਨੂੰ ਲੋੜ ਹੁੰਦੀ ਆ, ਕਿਉਂਕਿ ਇੱਕ ਬਾਡੀ ਭੇਜਣ ਤੇ ਪਲੱਸ ਉਹਦੀ ਫੈਮਿਲੀ ਦੀ ਹੈਲਪ ਦੇ ਲਈ ਆਪਾਂ ਵੱਧ ਤੋਂ ਵੱਧ 20 ਲੱਖ, 25 ਲੱਖ, 30 ਲੱਖ ਕਰ ਸਕਦੇ ਹਾਂ, ਪਰ ਇਸ ਕੁੜੀ ਦੇ ਮਾਮਲੇ ਵਿੱਚ ਲੱਖਾਂ ਡਾਲਰ ਇਕੱਠੇ ਕੀਤੇ ਗਏ। ਉਹ ਪਰਿਵਾਰ ਕੋਲੇ ਪਹੁੰਚੇ ਆ, ਉਹਦਾ ਰੱਬ ਜਾਣੇ ਕਿ ਉੱਥੇ ਵਾਲੇ ਆਪਣੇ ਵਾਲੀ ਖਾ ਗਏ। ਇਹ ਵੀ ਇੱਕ ਪੱਖ ਹੁੰਦਾ, ਜਦੋਂ ਕੋਈ ਬੱਚੇ ਦੀ ਡੈਥ ਹੁੰਦੀ ਆ, ਉਹਦੇ ਨਾਲ ਜਿਹੜਾ ਫੰਡ ਇਕੱਠਾ ਕੀਤਾ ਜਾਂਦਾ ਚੋਰੀ ਗਲਤ, ਜਿਵੇਂ ਮੰਨ ਲਓ ਮੁੰਡੇ ਦੀ ਡੈਥ ਹੋ ਗਈ, ਐਵੇਂ ਹੀ ਪਾ ਦਿੰਦੇ ਨੇ ਵੀ ਹਾਂ ਮੁੰਡੇ ਦਾ ਗੋ ਫੰਡ, ਜਦ ਕਿ ਪਰਿਵਾਰ ਨੇ ਗੋ ਫੰਡ ਕ੍ਰੀਏਟ ਵੀ ਨਹੀਂ ਕੀਤਾ ਹੁੰਦਾ।
ਇਹ ਅਸਲੀਅਤ ਆ। ਦੂਜੀ ਖਬਰ ਜਿਹੜੀ ਰੀਸੈਂਟਲੀ ਸਾਡਾ ਭਰਾ ਆਪਣਾ ਮਿੱਤਰ ਸੀਗਾ ਜੀ, ਮੇਲੇ 'ਚ ਵੀ ਮਿਲਿਆ, ਪ੍ਰਿਤਪਾਲ ਸਿੰਘ, ਜਿਹੜਾ ਕਿ ਆਨੰਦਪੁਰ ਤੋਂ ਆ। ਇਹ ਦੋ ਭਾਈ ਸੀਗੇ, ਇਹ ਕੈਨੇਡਾ ਆਏ ਹੋਏ ਸੀਗੇ ਤੇ ਇੱਥੇ ਕੀ ਹੁੰਦਾ, ਜਿਹੜੇ ਘਰ 'ਚ ਰਹਿੰਦੇ ਹੁੰਦੇ ਆ ਉਸ ਘਰ ਦੇ ਮਾਲਕ ਦੀ ਕਿਸੇ ਨਾਲ ਖਹਿਬਾਜ਼ੀ ਹੁੰਦੀ ਆ, ਧਮਕੀਆਂ ਧਮਕੀਆਂ ਆਉਂਦੀਆਂ ਹੁੰਦੀਆਂ ਕੋਈ। ਉਹਦਾ ਮਾਲਕ 2 ਕੁ ਦਿਨ ਪਹਿਲਾਂ ਘਰ ਛੱਡ ਕੇ ਗਿਆ ਸੀ ਤੇ ਇਹ ਪ੍ਰਿਤਪਾਲ ਬਾਈ 26 ਸਾਲਾਂ ਦੇ ਦਾ ਭਰਾ ਇੱਥੇ ਰਹਿੰਦੇ ਸੀਗੇ। ਉਹ ਮਾਲਕ ਦੇ ਵੀ ਦੋ ਮੁੰਡੇ ਸੀ, ਉਹ ਤਾਂ ਪਰ ਘਰ ਛੱਡ ਗਏ ਸੀ। ਜਿਹੜਾ ਬੰਦਾ ਗੋਲੀ ਮਾਰਨ ਆਇਆ ਸੀ ਮਾਲਕ ਦੇ, ਉਹਨੂੰ ਲੱਗਿਆ ਵੀ ਉਸੇ ਦੇ ਮੁੰਡੇ ਨੇ। ਤਾਂ ਡਰਾਈਵੇ ਤੁਸੀਂ ਵੀਡੀਓ ਦੇਖ ਸਕਦੇ ਹੋ, ਡਰਾਈਵੇ ਤੇ ਗੋਲੀਆਂ ਮਾਰੀਆਂ ਗਈਆਂ, 16 ਗੋਲੀਆਂ ਇਹਦੇ ਵੀਰ ਦੇ ਮਾਰੀਆਂ ਗਈਆਂ। ਇਸ ਸੰਬੰਧ 'ਚ ਵੀ ਆਪਾਂ 50,000 ਡਾਲਰ ਇਕੱਠਾ ਕਰਕੇ ਪਰਿਵਾਰ ਨੂੰ ਦਿੱਤਾ, ਜੋ ਕਿ ਪਰਿਵਾਰ ਤੱਕ ਗਿਆ ਵੀ ਆ। ਪ੍ਰਿਤਪਾਲ ਨਹੀਂ ਰਿਹਾ, ਕਿਹਾ ਗਿਆ ਵੀ ਇਹ ਭੁਲੇਖੇ ਨਾਲ ਗੋਲੀ ਮਾਰੀ ਗਈ। ਦੂਜਾ ਭਰਾ ਦਾਖਲ ਹੋ ਗਿਆ ਸੀ, ਉਹ ਬਚ ਰਿਹਾ। ਸੋ ਇਹ ਦੂਜੀ ਜਿਹੜੀ ਕਿ ਗੱਲ ਕਰੀਏ ਇਸੇ ਮਹੀਨੇ ਦੇ ਦਸੰਬਰ ਮਹੀਨੇ ਦੀ ਗੱਲ ਆ, ਐਡਮਿੰਟਨ ਦੇ ਵਿੱਚ ਇੱਕ ਵੀਰ ਜਿਹੜਾ ਕਿ 1 ਦਸੰਬਰ ਦੀ ਆਪਾਂ ਗੱਲ ਕਰੀਏ, 6 ਦਸੰਬਰ ਸ਼ੁੱਕਰਵਾਰ ਨੂੰ ਨੌਕਰੀ ਕਰਦਾ ਸੀਗਾ, ਹਜੇ 3 ਦਿਨ ਪਹਿਲਾਂ ਹੀ ਜੁਆਇਨ ਕੀਤਾ ਸੀਗਾ। ਉੱਥੇ ਗੋਰੇ ਆਉਂਦੇ ਨੇ, ਇਹ ਸਿਕਿਉਰਿਟੀ ਦੀ ਜੌਬ ਕਰਦਾ ਸੀ। ਇਹ ਗੋਰਿਆਂ ਦੀ ਜੇ ਗੱਲ ਕਰੀਏ, ਲੰਮਾ ਇਤਿਹਾਸ ਰਿਹਾ ਇਸ ਗੋਰਿਆਂ ਦਾ, ਤਾਂ ਲੋਕਾਂ ਨੂੰ ਮਾਰਨ ਦੇ ਵਿੱਚ ਜੇਲ੍ਹਾਂ ਜੂਲਾਂ ਵੀ ਗਈਆਂ, ਪਰ ਕੈਨੇਡਾ ਸਰਕਾਰ ਦਾ ਸਿਸਟਮ ਇਹ ਆ ਵੀ ਜੇ ਬੰਦਾ ਕੋਈ ਛੋਟਾ ਮੋਟਾ ਗੁਨਾਹ ਕਰਦਾ ਉਹਨੂੰ ਛੇਤੀ ਛੱਡ ਦਿੰਦੇ ਨੇ, ਵੱਡਾ ਵੀ ਕਰਦਾ ਵੀ ਛੱਡ ਦਿੰਦੇ ਨੇ। ਤਾਂ ਇਹਨਾਂ ਨੂੰ ਕੀ ਕੀਤਾ ਜੀ, ਇਸ ਵੀਰ ਦੇ ਤੁਸੀਂ ਆਏ ਤੇ ਇਸ ਨੂੰ ਜਦੋਂ ਭੱਜਣ ਦੀ ਕੋਸ਼ਿਸ਼ ਤੇ ਇਹਦੇ ਪਿੱਠ ਤੇ ਗੋਲੀ ਵੱਜੀ ਗਈ ਤੇ ਵੀਰ ਉੱਥੇ ਹੀ ਪਿਆ ਰਿਹਾ ਤੇ 12:30 ਕੋਈ ਲੰਘਿਆ ਉੱਥੋਂ ਅਪਾਰਟਮੈਂਟ ਦੇ ਤਾਂ ਉਹਨੇ ਪੁਲਿਸ ਨੂੰ ਕਾਲ ਕੀਤੀ। ਇਸ ਮਾਮਲੇ ਵਿੱਚ ਦੋ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਤੇ ਉਹਨਾਂ ਨੂੰ ਸੈਕੰਡ ਡਿਗਰੀ ਮਰਡਰ ਚਾਰਜ ਕੀਤਾ ਗਿਆ, ਨਾ ਕਿ ਫਸਟ ਡਿਗਰੀ। ਇਹ ਐਡਮਿੰਟਨ ਦੀ ਨਿਊਜ਼ ਆ। ਜੇ ਤੁਹਾਨੂੰ ਪਤਾ ਹੋਵੇ, ਐਡਮਿੰਟਨ 3 ਮਹੀਨੇ ਪਹਿਲਾਂ ਇਸ ਵੀਰ ਦੀ ਜੀ ਵੀ ਜੇ ਆਪਾਂ ਗੱਲ ਕਰੀਏ, 22 ਸਾਲਾ ਜਸ਼ਨਦੀਪ, ਜਿਹੜਾ ਕਿ ਟਿਮ ਹੋਟਨ ਤੇ ਕੰਮ ਕਰਦਾ ਸੀਗਾ, 8 ਕੁ ਮਹੀਨੇ ਪਹਿਲਾਂ ਕੈਨੇਡਾ ਆਇਆ ਸੀਗਾ ਤੇ ਉਸ ਤੋਂ ਬਾਅਦ ਇਸ ਵੀਰ ਨੂੰ ਕੰਮ ਤੇ ਜਿਹੜਾ ਡਿਲੀਵਰੀ ਕਰਨ ਆਇਆ ਸੀ ਗੋਰਾ, ਉਸ ਵੱਲੋਂ ਜਿਹੜਾ ਚਾਕੂ ਨਹੀਂ ਹੁੰਦਾ ਡੱਬੇ ਪਾੜਨ ਵਾਲਾ, ਛੋਟਾ ਚਾਕੂ ਹੁੰਦਾ, ਉਸ ਦੇ ਨਾਲ ਸਟੈਬ ਕੀਤਾ ਗਿਆ, ਮਾਰਿਆ ਗਿਆ ਤੇ ਇਸ ਬੰਦੇ ਦੇ ਕਾਤਲ ਨੂੰ ਵੀ ਸੈਕੰਡ ਡਿਗਰੀ ਮਰਡਰ ਚਾਰਜ ਕੀਤਾ ਗਿਆ, ਜੋ ਕਿ ਹੁਣ ਖੁਰਦ-ਬੁਰਦ ਹੋ ਚੁੱਕੀ ਹੈ ਨਿਊਜ਼, ਕੋਈ ਕਿਸੇ ਨੂੰ ਪਤਾ ਨਹੀਂ ਕੌਣ ਸੀ ਜਸ਼ਨਦੀਪ, ਕੌਣ ਸੀ ਗੋਰਾ। ਮਾਂ ਵਿਚਾਰੀ ਆਈਸੀਯੂ ਦੇ ਵਿੱਚ ਸੀਗੀ, ਭਰਾ ਇੱਥੇ ਇੰਡੀਆ ਹੈਗਾ ਸੀ ਇੱਕ, ਤੇ 40 ਸਾਲਾਂ ਬੰਦਾ ਸੀ ਜਿਹਨੇ ਚਾਕੂ ਮਾਰਿਆ ਸੀ, ਜੋ ਕਿ ਇਹਨੂੰ ਜਾਣਦਾ ਵੀ ਨਹੀਂ ਸੀ। ਟਿਮ ਹੋਟਨ ਤੇ ਬਾਈ ਕੰਮ ਕਰਦਾ ਸੀ, ਉਹ ਡਿਲੀਵਰੀ ਲੈਣ ਆਇਆ, ਡਿਲੀਵਰੀ ਦੇਣਾ ਹੁੰਦਾ ਟਿਮ ਹੋਟਨ ਤੇ, ਤੇ ਡਿਲੀਵਰੀ ਲੈਣ ਗਿਆ ਉਹ ਤੇ ਇਸ ਨੂੰ ਆਪਦੀ ਕੈਬ ਦੇ ਵਿੱਚ ਲਿਜਾ ਕੇ ਚਾਕੂ ਮਾਰਿਆ ਗਿਆ। ਹੁਣ ਇਹਨੂੰ ਕੀ ਸਮਝੀਏ ਵੀ ਕੀ ਹੋਇਆ, ਸਾਡੇ ਇਸ ਭਾਈਚਾਰਾ ਸਾਡਾ ਬੋਲਦਾ ਨਹੀਂ, ਰੱਬ ਜਾਣੇ। ਇਹ ਗੁਰਅਸ਼ੀਸ਼ ਮੁੰਡਾ ਜਿਹੜਾ ਕਿ ਸਾਰਨੀਆਂ ਦੇ ਵਿੱਚ ਰਹਿੰਦਾ ਸੀਗਾ, ਇਹ ਆਇਆ ਸੀਗਾ ਜੀ ਸਤੰਬਰ ਇਨਟੇਕ ਦੇ ਵਿੱਚ 3 ਮਹੀਨੇ ਪਹਿਲਾਂ, ਜਮਾਲਪੁਰ ਦਾ ਰਹਿਣ ਵਾਲਾ। ਇਹ ਵੀਰ ਆਇਆ ਸੀਗਾ ਆਪਣਾ ਤੇ ਆਪਣੇ ਕਿਚਨਰ ਆਇਆ ਸੀ ਆਪਦੇ ਸਕੇ ਸੰਬੰਧੀਆਂ ਕੋਲੇ, ਇਹਦੇ ਮੈਨੂੰ ਰਿਸ਼ਤੇਦਾਰਾਂ ਦਾ ਫੋਨ ਆਇਆ ਸੀਗਾ। ਉਸ ਤੋਂ ਬਾਅਦ ਸਾਰਨੀਆਂ ਜਾਂਦਾ, ਸਾਰਨੀਆਂ ਨੂੰ ਛੱਡ ਕੇ ਆਉਂਦੇ ਆ 1 ਸਤੰਬਰ ਨੂੰ, ਸਤੰਬਰ ਇਨਟੇਕ ਸੀਗਾ ਇਹਦਾ। ਉੱਥੇ ਜਾ ਕੇ ਕੀ ਹੁੰਦਾ ਵੀ ਉੱਥੇ ਕਮਰੇ ਹੁੰਦੇ ਨੇ, ਇੱਕ ਕਮਰੇ 'ਚ ਇੰਡੀਅਨ ਭੈਣ ਭਰਾ ਰਹਿੰਦੇ ਨੇ, ਇੱਕ ਕਮਰੇ 'ਚ ਇਹ ਰਹਿੰਦਾ ਹੁੰਦਾ ਤੇ ਇੱਕ ਕਮਰੇ 'ਚ ਗੋਰਾ ਹੁੰਦਾ। ਹੁੰਦਾ ਕੀ ਹੈ ਜੀ, ਲੈਂਬਟਨ ਕਾਲਜ 'ਚ ਪੜ੍ਹਦਾ ਸੀਗਾ ਇਹ, ਤੇ ਇਸ ਨੂੰ ਜੇ ਗੱਲ ਕਰੀਏ 7 ਦਸੰਬਰ ਦੀ ਗੱਲ ਆ ਜੀ। 7 ਦਸੰਬਰ ਨੂੰ ਹੁੰਦਾ ਕਿ 12:30 ਰਾਤ ਨੂੰ ਆਪ ਹੀ ਕਾਲ ਕਰਦਾ ਜਿਹਨੇ ਕਤਲ ਕੀਤਾ ਹੁੰਦਾ ਗੋਰੇ ਨੇ। ਕਾਲ ਕਰਕੇ ਦੱਸਦਾ ਕਿ ਮੈਨੂੰ ਸੈਲਫ ਡਿਫੈਂਸ 'ਚ ਇਹਨੂੰ ਮਾਰਨਾ ਪਿਆ। ਪੁਲਿਸ ਆ ਕੇ ਇਹਨੂੰ ਅਰੈਸਟ ਕਰਦੀ ਆ। 4:55 ਸਵੇਰੇ ਕਾਲ 911 ਹੁੰਦੀ ਆ ਜੀ। 5 ਵਜੇ ਕੇ ਪੁਲਿਸ ਆ ਜਾਂਦੀ ਆ। ਪਿਛੋਕੜ ਲੁਧਿਆਣਾ ਦਾ ਬਾਈ ਦਾ ਜਮਾਲਪੁਰ, ਤੇ ਇਸ ਬਾਈ ਨੂੰ ਇਸ ਦੇ ਨਾਲ ਦੇ ਕਮਰੇ 'ਚ ਰਹਿਣ ਵਾਲੇ ਗੋਰੇ ਨੇ ਮਾਰਿਆ। ਇਸ ਦੀ ਸਜ਼ਾ ਕੀ ਮਿਲੀ ਗੋਰੇ ਨੂੰ? ਸੈਕੰਡ ਡਿਗਰੀ ਚਾਰਜਸ ਤੇ ਕਿਹਾ ਗਿਆ ਮੈਂਟਲੀ ਸਿੱਕ ਆ, ਜਦ ਕਿ ਬੰਦਾ ਚੰਗਾ ਭਲਾ। ਸੋ ਇਹ ਪੰਜਾਬੀ ਭਾਰੇ ਦੀ ਅਪਡੇਟ ਆ ਜੀ, ਜਿਹੜੀ ਕਿ ਪਿਛਲੇ 15 ਤੋਂ 20 ਦਿਨ ਦੀ ਆ, ਜਿਹੜੇ ਕਿ ਲਗਾਤਾਰ ਕਤਲ ਹੋ ਰਹੇ ਨੇ, 3 ਤੋਂ 4 ਕਤਲ ਹੋਏ ਨੇ। ਇੱਕ ਤਾਂ ਗਲਤਫਹਿਮੀ ਹੋ ਗਈ, ਇੱਕ ਜਾਣਬੁੱਝ ਕੇ ਮਾਰੇ ਜਾਂਦੇ ਨੇ। ਹੁਣ ਗੁਰਅਸ਼ੀਸ਼ ਦੀ ਗੱਲ ਕਰੀਏ ਜਾਂ ਗੁਰਸਿਮਰਨ ਦੀ ਗੱਲ ਕਰੀਏ ਜਾਂ ਕੁੜੀ ਦੀ ਗੱਲ ਕਰੀਏ, ਇਹਨਾਂ ਨੂੰ ਮਾਰਿਆ ਗਿਆ, ਤੁਹਾਡੇ ਸਾਹਮਣੇ ਖਬਰਾਂ ਨੇ। ਕੋਈ ਝੂਠ ਨਹੀਂ ਅਸੀਂ ਮਾਰਦੇ ਜਾਂ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਸਿਰਫ ਕਤਲ ਕਵਰ ਕਰ ਰਹੇ ਹਾਂ, ਪਰ ਇਹ ਹਾਦਸੇ ਲਗਾਤਾਰ ਇੰਨੇ ਹੋ ਰਹੇ ਨੇ ਕਿ ਸਾਡਾ ਬੱਚਾ ਆਪਦੀ ਜੌਬ ਤੇ ਸੇਫ ਨਹੀਂ ਹੈਗਾ। ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਾਇਆ ਗਿਆ ਸੀਗਾ ਆਪਣੇ ਪੰਜਾਬੀ ਵੀਰ ਵੱਲੋਂ, ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਦਾ ਪੁਰਾਣਾ ਰੈਕੋਰਡ ਰਿਹਾ, ਹਿਸਟਰੀ ਮਾੜੀ ਰਹੀ ਆ, ਕਤਲ ਦੀ ਰਹੀ ਆ, ਉਹ ਬੰਦਾ ਸ਼ਰੇਆਮ ਘੁੰਮ ਰਿਹਾ। ਸੋ ਇਹ ਸੀਗੀ ਜੀ ਸਾਡੇ ਪੰਜਾਬੀ ਭਾਈਚਾਰੇ ਦੀ ਖਬਰ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ, ਕੱਲ੍ਹ ਨੂੰ ਇਹ ਤੁਹਾਡੇ ਤੇ ਵੀ ਹੋ ਸਕਦਾ, ਕੋਈ ਸੇਫ ਨਹੀਂ। ਅਸੀਂ ਇਸ ਮੁਲਕ ਨੂੰ ਛੱਡਿਆ ਸੀ, ਹੁਣ ਮੈਂ ਪੰਜਾਬ ਆਇਆ ਹੋਇਆ ਛੁੱਟੀ ਤੇ। ਅਸੀਂ ਛੱਡਿਆ ਸੀਗਾ ਵੀ ਚਲੋ ਉੱਥੇ ਬੈਟਰ ਲਾਈਫ ਆ, ਸੇਫਟੀ ਆ, ਤੇ ਹੈਗਾ ਵੀ ਸੀਗਾ, ਪਰ 2019 ਤੋਂ ਬਾਅਦ ਇਹ ਰੇਸਿਸਟ ਸਾਡੇ ਪੰਜਾਬੀ ਭਾਈਚਾਰੇ ਕਰਕੇ ਜਿਹੜੇ ਆਪਸ 'ਚ ਲੜਾਈਆਂ ਕਰਦੇ ਨੇ ਪਲਾਜ਼ਾਂ ਦੇ ਵਿੱਚ ਜਾ ਕੇ ਰੋਜ਼ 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 ਰੋਜ਼। ਹੁਣ ਆਪਣੇ ਇੱਥੇ ਰੋਜ਼ ਭਈਏ ਲੜੀ ਜਾਣ, ਲੜੀ ਜਾਣ, ਆਪਾਂ ਕਹਿਣਾ ਵੀ ਬੜਾ ਗੰਦ ਪਾਇਆ ਸਾਲਿਆਂ ਨੇ। ਉਹ ਹਾਲ ਸਾਡਾ ਉੱਥੇ ਜਾ ਕੇ, ਚੰਗਾ ਭਲਾ ਮੁਲਕ ਸੀਗਾ ਤੇ ਸਾਡੇ ਵਾਲਿਆਂ ਨੇ ਉੱਥੇ ਜਾ ਕੇ ਇੰਨਾ ਗੰਦ ਪਾਤਾ, ਇੰਨਾ ਹੈਗੇ 2% ਨੇ, ਰੋਜ਼ ਝੰਡੇ ਚੱਕ ਕੇ ਲੜਨ ਲੱਗ ਜਾਂਦੇ ਨੇ। ਝੰਡੇ ਚੱਕਣ ਦਾ ਮਤਲਬ ਇਹ ਨਹੀਂ ਕਿ ਵੀ ਆਪਦੇ ਹੱਕਾਂ ਲਈ ਲੜਨਾ, ਜਿਹੜੇ ਆਪਸੀ ਧਰਮਾਂ ਦੇ ਹਿਸਾਬ ਨਾਲ ਲੜ ਰਹੇ ਨੇ। ਹੁਣ ਤਾਂ 100 ਦਿਨ ਹੋ ਗਿਆ ਬਾਈਆਂ ਨੂੰ ਜਿਹੜੇ ਧਰਨੇ ਤੇ ਬੈਠੇ ਨੇ, ਉਹ ਆਪਦੇ ਹੱਕ ਲਈ ਲੜ ਰਹੇ ਨੇ, ਕਿਸੇ ਨੂੰ ਤੰਗ ਨਹੀਂ ਕਰ ਰਹੇ, ਸ਼ਾਂਤਮਈ ਬੈਠੇ ਨੇ। ਜਿਹੜਾ ਤੁਸੀਂ ਜਾ ਕੇ ਪਲਾਜ਼ਾਂ 'ਚ ਡੰਡਮ ਡੰਡੀ ਹੁੰਦੇ ਹੋ, ਪੁਲਿਸ ਨੂੰ ਤੰਗ ਹੁੰਦੇ ਆ, ਉਹ ਚੀਜ਼ਾਂ ਫਿਰ ਜਿਹੜੇ ਉੱਥੋਂ ਦੇ ਰੇਸਿਸਟ ਪਾਗਲ ਗੋਰੇ ਨੇ ਜਿਹੜੇ, ਸਾਰੇ ਹੀ ਮਾੜੇ ਨੇ। ਸੋ ਗੋਰਿਆਂ ਨੂੰ ਕੀ ਲੱਗਦਾ ਸਾਰੇ ਉਹੀ ਨੇ ਜਿਹੜੇ ਝੰਡੇ ਚੱਕਦੇ ਨੇ, ਪੱਗਾਂ ਬੰਨ੍ਹੀਆਂ ਹੁੰਦੀਆਂ ਉਹਨਾਂ ਦੇ, ਉਹ ਸਾਰਿਆਂ ਨੂੰ ਇੱਕੋ ਤੱਕੜੀ 'ਚ ਤੋਲ ਕੇ ਫਿਰ ਸਾਡੀ ਇਹ ਹੇਟ ਸਾਡੀ ਗਲੀ ਗਲੀ 'ਚ ਸਾਨੂੰ ਸਾਡੇ ਬੱਚਿਆਂ ਲਈ ਦੇਖਣ ਨੂੰ ਮਿਲਦੀ ਆ। ਸੋ ਬੇਨਤੀ ਆ ਦੋਸਤੋ, ਜੇ ਤੁਸੀਂ ਵੀਡੀਓ ਦੇਖਦੇ ਹੋ, ਆਪਦਾ ਕਿਸੇ ਮਗਰ ਲੱਗ ਕੇ ਝੁੱਗਾ ਚੌੜ ਨਾ ਕਰਾਇਆ ਕਰੋ, ਅੰਦਰ ਰਿਹਾ ਕਰੋ। ਇਹ ਧਰਮ ਦੇ ਠੇਕੇਦਾਰ ਤੁਹਾਨੂੰ ਮਰਵਾ ਕੇ ਰੱਖਣਗੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ। ਧੰਨਵਾਦ ਵੀਰੇ, ਸ਼ੁਕਰੀਆ।